ਲੋਕ ਸਭਾ ਚੋਣਾਂ ਦਾ ਕਿਸੇ ਵੀ ਵੇਲੇ ਬਿਗਲ ਵੱਜ ਸਕਦਾ ਹੈ, ਪਰ ਇਸ ਤੋਂ ਪਹਿਲਾਂ ਚੋਣ ਕਮਿਸ਼ਨਰ ਵੱਲੋਂ ਅਸਤੀਫਾ ਦੇਣਾ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦਾ ਹੈ।
ਜਿੱਦਾਂ ਦੀ ਸਥਿਤੀ ਭਾਰਤ ਦੇ ਵਿੱਚ ਬਣੀ ਹੋਈ ਹੈ, ਉਹ ਤੋਂ ਸਪਸ਼ਟ ਹੈ ਕਿ ਸਭ ਅੱਛਾ ਨਹੀਂ। ਮਾਨਯੋਗ ਸੁਪਰੀਮ ਕੋਰਟ ਨੂੰ ਵੀ ਕਈ ਮਾਮਲਿਆਂ 'ਚ ਦਖਲ ਦੇਣਾ ਪੈ ਰਿਹਾ ਹੈ ਤੇ ਰਾਜਸੀ ਧਿਰਾਂ ਇਹਨਾਂ ਮਾਮਲਿਆਂ ਦੇ ਵਿੱਚ ਇਹਨਾਂ ਆਜ਼ਾਦ ਅਦਾਰਿਆਂ ਤੇ ਵੀ ਆਪਣਾ ਗਲਬਾ ਨਹੀਂ ਛੱਡਦੀਆਂ।
ਚੋਣਾਂ ਦੀ ਰੁੱਤ ਆਈ ਹੋਈ ਹੈ। ਚੋਣਾਂ ਨੂੰ ਲੈ ਕੇ ਸਾਰੀਆਂ ਧਿਰਾਂ ਚੋਣ ਪ੍ਰਚਾਰ ਦੇ ਵਿੱਚ ਜੁਟ ਗਈਆਂ ਨੇ। ਲੋਕ ਸਭਾ ਚੋਣਾਂ ਦਾ ਕਿਸੇ ਵੀ ਵੇਲੇ ਬਿਗਲ ਵੱਜ ਸਕਦਾ ਹੈ, ਪਰ ਇਸ ਤੋਂ ਪਹਿਲਾਂ ਚੋਣ ਕਮਿਸ਼ਨਰ ਵੱਲੋਂ ਅਸਤੀਫਾ ਦੇਣਾ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦਾ ਹੈ। ਤਿੰਨ ਮੈਂਬਰੀ ਜਿਹੜਾ ਚੋਣ ਕਮਿਸ਼ਨ ਸੀ, ਉਹਦੇ ਵਿੱਚ ਹੁਣ ਮੁੱਖ ਚੋਣ ਕਮਿਸ਼ਨਰ ਹੀ ਰਹਿ ਗਏ ਨੇ। ਬਾਕੀ ਇੱਕ ਨੇ ਅਸਤੀਫਾ ਦੇ ਦਿੱਤਾ, ਜਿਹਦਾ ਅਸਤੀਫਾ ਪ੍ਰਵਾਨ ਵੀ ਹੋ ਗਿਆ ਹੈ, ਤੇ ਦੂਸਰੇ ਦੀ ਸੇਵਾ ਮੁਕਤੀ ਹੋ ਚੁੱਕੀ ਹੈ। ਉਹ ਨਵੀਆਂ ਨਿਯੁਕਤੀਆਂ ਹੁੰਦੀਆਂ ਨੇ, ਕਿਸ ਤਰ੍ਹਾਂ ਹੁੰਦਾ ਹੈ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ, ਪਰ ਉਹਨਾਂ ਨੇ ਕੋਈ ਖਾਸ ਕਾਰਨ ਨਹੀਂ ਦੱਸਿਆ ਅਸਤੀਫਾ ਦੇਣ ਵੇਲੇ ਅਰੁਣ ਗੋਇਲ ਹੋਰਾਂ ਨੇ।
ਅਰੁਣ ਗੋਇਲ ਪੰਜਾਬ ਕੇਡਰ ਦੇ ਆਈਏਐਸ ਅਫਸਰ ਨੇ।
ਹੂੰ
ਇਹ ਬਹੁਤ ਲੰਬੇ ਸਮੇਂ ਤੋਂ ਉੱਨੀ ਸੌ ਪਚਾਸੀ ਬੈਚ ਦੇ ਨੇ। ਬੜਾ ਲੰਬਾ ਇਹਨਾਂ ਦਾ ਤਜਰਬਾ ਰਿਹਾ, ਵੱਖ-ਵੱਖ ਅਹੁਦਿਆਂ ਤੇ ਤਾਇਨਾਤ ਰਹੇ। ਉਹਨਾਂ ਨੇ ਅਸਤੀਫਾ ਦਿੱਤਾ। ਤਿੰਨ ਮੈਂਬਰੀ ਚੋਣ ਕਮਿਸ਼ਨ ਹੈ ਭਾਰਤ ਦਾ। ਇਸ ਵੇਲੇ ਲੋਕ ਸਭਾ ਦੀਆਂ ਚੋਣਾਂ ਕਿਸੇ ਵੇਲੇ ਵੀ ਐਲਾਨੀਆਂ ਜਾ ਸਕਦੀਆਂ ਨੇ ਤੇ ਜਿਹੜਾ ਸਭ ਤੋਂ ਵੱਡਾ ਇਹ ਫੈਸਟੀਵਲ ਹੁੰਦਾ ਹੈ, ਉਹ ਤਾਂ ਲੋਕ ਸਭਾ ਦੀਆਂ ਚੋਣਾਂ ਨੇ, ਜਿਹਦੇ ਵਿੱਚ ਪੂਰਾ ਮੁਲਕ ਸ਼ਮੂਲੀਅਤ ਕਰਦਾ ਹੈ। ਜਿਨ੍ਹਾਂ ਬੰਦਿਆਂ ਦੀ ਅਠਾਰਾਂ ਸਾਲ ਤੋਂ ਉੱਪਰ ਉਮਰ ਹੈ, ਵੋਟ ਬਣੀ ਹੋਈ ਹੈ, ਉਹ ਵੋਟ ਪ੍ਰਕਿਰਿਆ ਦੇ ਵਿੱਚ ਭਾਗ ਲੈਂਦਾ ਹੈ। ਪਰ ਅਰੁਣ ਗੋਇਲ ਅਸਤੀਫਾ ਦੇ ਗਏ। ਮਾਨਯੋਗ ਰਾਸ਼ਟਰਪਤੀ ਸਾਹਿਬਾਂ ਦ੍ਰੋਪਦੀ ਮੁਰਮੂ ਜੀ ਨੇ ਉਹਨੂੰ ਸਵੀਕਾਰ ਵੀ ਕਰ ਲਿਆ। ਇੱਕ ਹੋਰ ਮੈਂਬਰ ਇਹਨਾਂ ਦੇ, ਜਿਨ੍ਹਾਂ ਦਾ ਨਾਂ ਆ ਅਨੂਪ ਪਾਂਡੇ, ਉਹ ਉਨੱਤੀ ਫਰਵਰੀ ਨੂੰ ਸੇਵਾ ਮੁਕਤ ਹੋ ਚੁੱਕੇ ਨੇ।
ਇਹਨਾਂ ਦਾ ਅਚਨਚੇਤ ਅਸਤੀਫਾ ਦੇਣਾ, ਹਾਲਾਂਕਿ ਉਹਨਾਂ ਨੇ ਕਿਹਾ ਕਿ ਮੇਰੇ ਘਰੇਲੂ ਕਾਰਨ ਨੇ, ਪਰ ਜਿੱਦਾਂ ਦੀ ਸਥਿਤੀ ਭਾਰਤ ਦੇ ਵਿੱਚ ਬਣੀ ਹੋਈ ਹੈ ਉਹ ਤੋਂ ਸਪਸ਼ਟ ਹੈ ਕਿ ਸਭ ਅੱਛਾ ਨਹੀਂ। ਮਾਨਯੋਗ ਸੁਪਰੀਮ ਕੋਰਟ ਨੂੰ ਵੀ ਕਈ ਮਾਮਲਿਆਂ 'ਚ ਦਖਲ ਦੇਣਾ ਪੈ ਰਿਹਾ ਹੈ ਤੇ ਰਾਜਸੀ ਧਿਰਾਂ ਇਹਨਾਂ ਮਾਮਲਿਆਂ ਦੇ ਵਿੱਚ ਇਹਨਾਂ ਆਜ਼ਾਦ ਅਦਾਰਿਆਂ ਤੇ ਵੀ ਆਪਣਾ ਗਲਬਾ ਨਹੀਂ ਛੱਡਦੀਆਂ। ਸੋ ਰਹਿ ਗਏ ਇਕੱਲੇ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ, ਤੇ ਹੋਰ ਚੋਣ ਕਮਿਸ਼ਨ ਨੇ ਕੀ ਕਰਨਾ ਹੁੰਦਾ? ਇਹਨਾਂ ਦਾ ਪ੍ਰਸਤਾਵਿਤ ਬਾਰਾਂ ਤੇ ਤੇਰਾਂ ਮਾਰਚ ਨੂੰ ਜੰਮੂ ਕਸ਼ਮੀਰ ਦਾ ਦੌਰਾ ਸੀ, ਤੇ ਫਿਰ ਹੁਣ ਇਕੱਲੇ ਰਾਜੀਵ ਕੁਮਾਰ ਜਾਣਗੇ। ਆਹੀ ਤਾਂ ਵਕਤ ਹੈ ਜਦੋਂ ਇਹਨਾਂ ਦਾ ਬਹੁਤ ਵੱਡਾ ਭਾਰ ਚੋਣ ਕਮਿਸ਼ਨ ਦੇ ਮੋਢਿਆਂ ਤੇ ਹੁੰਦਾ ਹੈ। ਇੱਕ ਸਾਥੀ ਸੇਵਾ ਮੁਕਤ ਹੋ ਗਏ, ਦੋ ਇੱਕ ਸਾਥੀ ਅਸਤੀਫਾ ਦੇ ਗਏ। ਜਿਨ੍ਹਾਂ ਨੇ ਸੇਵਾ ਮੁਕਤੀ ਕੀਤੀ ਉਹਨਾਂ ਦੀ ਥਾਂ ਤੇ ਨਵਾਂ ਕਿਉਂ ਨਾ ਭਰਿਆ ਗਿਆ? ਤੇ ਰਹਿੰਦੇ ਖੂੰਹਦੇ ਅਰੁਣ ਗੋਇਲ ਸਾਹਿਬ ਵੀ ਅਸਤੀਫਾ ਦੇ ਗਏ। ਸੋ ਮੇਰਾ ਖਿਆਲ ਇਸ ਮਾਮਲੇ ਦੇ ਵਿੱਚ ਜਿਹੜੀਆਂ ਦੋ ਨਿਯੁਕਤੀਆਂ ਨੇ ਉਹ ਤੁਰੰਤ ਕਰਨੀਆਂ ਚਾਹੀਦੀਆਂ, ਕਿਉਂਕਿ ਚੋਣ ਕਮਿਸ਼ਨ ਦਾ ਇਸ ਵੇਲੇ ਕੰਮ ਬਹੁਤ ਜ਼ਿਆਦਾ। ਸੋ ਦੇਖਦੇ ਹਾਂ ਕਿ ਇਕੱਲੇ ਰਾਜੀਵ ਕੁਮਾਰ ਕੰਮ ਚਲਾਉਣਗੇ ਜਾਂ ਉਹ ਆਪਦੇ ਸਾਥੀਆਂ ਦੀ ਨਿਯੁਕਤੀ ਵਾਸਤੇ ਪ੍ਰਕਿਰਿਆ ਸ਼ੁਰੂ ਕਰਦੇ ਹੈ। ਪਰ ਕਰਨ ਨਾ ਕਰਨ, ਜਿਹੜਾ ਚੋਣ ਜਾਬਤਾ ਤੇ ਚੋਣਾਂ ਦਾ ਵਿਗਲ ਹੈ ਉਹ ਅਗਲੇ ਹਫ਼ਤੇ ਦੇ ਵਿੱਚ ਕਿਸੇ ਵੇਲੇ ਵੀ ਵੱਜ ਸਕਦਾ ਹੈ। ਸੋ ਇਹ ਤਾਂ ਹੁਣ ਭਾਰਤ ਸਰਕਾਰ ਨੇ ਦੇਖਣਾ ਕਿ ਉਹਨਾਂ ਨੇ ਚੋਣ ਕਮਿਸ਼ਨ ਦੇ ਦੋ ਮੈਂਬਰਾਂ ਦੀ ਨਿਯੁਕਤੀ ਕਦੋਂ ਕਰਨੀ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।